ਹੁਣ ਤਾਂ ਜਿਹੜਾ ਭਗਵੰਤ ਹੈ ਬੰਧੂ, ਇੱਕ ਮਜ਼ਦੂਰ ਹੈ, ਇਹਨੇ ਪੰਜਾਬ ਦੇ ਸਾਰੇ ਰਾਈਟ ਜਿਹੜੇ ਨੇ ਇਹਨੇ ਦਿੱਲੀ ਵਾਲਿਆਂ ਨੂੰ ਦੇ ਦਿੱਤੇ ਨੇ। ਇਸ ਟਾਈਮ ਕੇਜਰੀਵਾਲ ਤੇਰੇ ਕੇਜਰੀਵਾਲ ਦੀ ਮੈਂ ਤੁਲਨਾ ਇਥੋਂ ਮਾਈਕ ਤੋਂ ਅਲੀ ਬਾਬਾ ਨਾਲ ਕਰਨਾ ਚਾਹੁੰਦਾ, ਤੇ ਜਿੰਨੇ ਵੀ ਇਹਨਾਂ ਦੇ ਬਾਹਰੋਂ ਲੱਗੇ ਨੇ ਪਾੜਾ ਸਾਹਿਬ, ਇਹ ਅਲੀ ਬਾਬਾ ਦੇ ਚਾਲੀ ਚੋਰਾਂ ਦਾ ਗਰੋਹ ਹੈ ਪੰਜਾਬ 'ਚ, ਜਿਹੜਾ ਆਫ ਲੇਟ ਇਹਨਾਂ ਨੇ ਜ਼ਮੀਨਾਂ ਦੇ ਉੱਤੇ ਪੰਜਾਬ ਤੇ ਕਾਬਜ਼ ਹੋ ਕੇ ਇਹ ਜਿਹੜੀ ਨਵੀਂ ਸਕੀਮ ਬਣਾਈ ਹੈ, ਇਹਦੇ ਚੋਂ ਇਹਨਾਂ ਤਕਰੀਬਨ ਪੰਜਾਹ ਹਜ਼ਾਰ ਕਰੋੜ ਰੁਪਈਆ ਲੁੱਟਣ ਦਾ ਫੈਸਲਾ ਕੀਤਾ ਅਗਲੇ ਦੋਵਾਂ ਸਾਲਾਂ 'ਚ। ਇਹੀ ਗੱਲ ਕੇਜਰੀਵਾਲ ਕਹਿੰਦਾ ਸੀ, ਤੁਸੀਂ ਸੁਣਿਆ ਸਾਰਿਆਂ ਨੇ। ਜਦੋਂ ਪੁੱਛਿਆ ਗਿਆ ਕੇਜਰੀਵਾਲ ਸਾਹਿਬ ਇਹ ਦੱਸੋ ਪੰਜਾਬ ਤੇ ਢਾਈ ਲੱਖ ਕਰੋੜ ਦਾ ਕਰਜ਼ਈ ਹੈ, ਤੁਸੀਂ ਇੱਥੇ ਪਰਿਵਰਤਨ ਦੀ ਗੱਲ, ਬਦਲਾਅ ਦੀ ਗੱਲ ਕਰਦੇ ਹੋ, ਕਿਹੜੀ ਨਵੀਂ ਗੱਲ ਤੁਸੀਂ ਲੈ ਕੇ ਆਓਗੇ? ਤੇ ਕੇਜਰੀਵਾਲ ਨੇ ਦੋ ਵਾਅਦੇ ਕੀਤੇ ਸੀ। ਇਹਨਾਂ ਕਿਹਾ ਪੰਜਾਬ ਦਾ ਸਾਲਾਨਾ ਬਜਟ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ, ਅੱਜ ਤੋਂ ਸਾਢੇ ਤਿੰਨ ਸਾਲ ਪਹਿਲੇ ਸਾਡਾ ਬਜਟ ਸੀ ਇੱਕ ਲੱਖ ਸੱਤਰ ਹਜ਼ਾਰ ਕਰੋੜ ਦਾ। ਇਹਨੇ ਕਿਹਾ ਜੀ ਵੀਹ ਪਰਸੈਂਟ ਜੇ ਮੈਂ ਚੋਰੀ ਰੋਕਤੀ ਤੇ ਚੌਂਤੀ ਹਜ਼ਾਰ ਕਰੋੜ ਰੁਪਈਆ ਸਾਲਾਨਾ ਪੰਜਾਬ ਦੀ ਤਰੱਕੀ ਦਾ ਮੈਂ ਬਜਟ ਚੋਂ ਕੱਢ ਕੇ ਦਊਂ। ਉਹ ਕਹਿੰਦਾ ਕਿਉਂਕਿ ਮੈਂ ਇੰਡੀਅਨ ਰੈਵਨਿਊ ਸਰਵਿਸਿਜ਼ ਦਾ ਅਫਸਰ ਰਿਹਾ, ਮੈਨੂੰ ਪਤਾ ਇਹ ਚੋਰੀਆਂ ਰੋਕਣੀਆਂ ਕਿਸ ਤਰ੍ਹਾਂ। ਮਾਜਨ ਸਾਹਿਬ, ਦਾਰਾ ਜੀ, ਤੁਸੀਂ ਸਮਝਦੇ ਹੋ, ਚੌਂਤੀ ਉਹ ਤੇ ਵੀਹ ਹਜ਼ਾਰ ਕਰੋੜ ਇਹਨੇ ਕਿਹਾ ਸੀ ਤਿੰਨ ਦਰਿਆਵਾਂ ਦੇ ਵਿੱਚੋਂ ਜਿਹੜੀ ਰੇਤ ਨਿਕਲਦੀ ਨਜਾਇਜ਼, ਇਹ ਸਾਰਾ ਮਾਈਫਿੰਗ ਜਿਹੜਾ ਮਾਈਨਿੰਗ ਮਾਫੀਆ, ਇਹਦੇ ਤੇ ਮੈਂ ਕੰਟਰੋਲ ਕਰੂੰ ਤਾਂ ਵੀਹ ਹਜ਼ਾਰ ਕਰੋੜ ਸਾਲਾਨਾ ਦਿਆ ਕਰੂੰਗਾ। ਮੇਰੇ ਵੀਰੋ, ਚੌਂਤੀ ਵਿੱਚੋਂ ਇੱਕ ਰੁਪਈਆ ਨਹੀਂ ਆਇਆ। ਤਿੰਨਾਂ ਸਾਲਾਂ ਦੇ ਵਿੱਚ ਇੱਕ ਲੱਖ ਕਰੋੜ, ਇੱਕ ਲੱਖ ਇੱਕ ਹਜ਼ਾਰ ਕਰੋੜ ਤਿੰਨ ਸਾਲ ਚ ਬਣਦਾ। ਮਾਈਨਿੰਗ ਦਾ ਟੋਟਲ ਪੈਸਾ ਹਰ ਸਾਲ ਦੋ ਸੌ ਸੱਤਰ ਕਰੋੜ ਰੁਪਈਆ, ਉੱਨੀ ਹਜ਼ਾਰ ਸੱਤ ਸੌ ਤੀਹ ਕਰੋੜ ਰੁਪਈਆ ਉਹ ਬਕਾਇਆ। ਤਿੰਨ ਸਾਲ ਦਾ ਤਕਰੀਬਨ ਸੱਠ ਹਜ਼ਾਰ ਕਰੋੜ ਰੁਪਈਆ ਇਹ ਹੈ। ਇੱਕ ਲੱਖ ਸੱਠ ਹਜ਼ਾਰ ਕਰੋੜ ਦੇ ਤਾਂ ਮੇਰਾ ਝੂਠ ਹੀ ਬੋਲ ਗਿਆ, ਕੁਫਰ ਹੀ ਤੋਲ ਗਿਆ। ਹੁਣ ਸਾਰੀਆਂ ਪਾਵਰਸ ਦਿੱਲੀ ਵਾਲਿਆਂ ਦੇ ਹੱਥ 'ਚ। ਆਹ ਲੇਟੈਸਟ ਆਰਡਰ ਜਿਹੜਾ ਇਹਨਾਂ ਕੀਤਾ ਕਿ ਪੰਜਾਬ ਦੇ ਕਿਸੇ ਮਹਿਕਮੇ 'ਚ ਕੋਈ ਕੰਮ ਹੋਏਗਾ, ਇੱਕ ਪੰਜਾਬ ਡਿਵੈਲਪਮੈਂਟ ਕਾਉਂਸਲ ਬਣਾ ਦਿੱਤਾ, ਚਾਰ ਮੈਂਬਰ ਬਣਾ ਦਿੱਤੇ ਨੇ, ਚਾਰੋਂ ਪੰਜਾਬ ਤੋਂ ਬਾਹਰ ਦੇ। ਕੱਲ ਇਹਨਾਂ ਨੇ ਕੈਬਨਿਟ ਮੀਟਿੰਗ ਸੱਦ ਕੇ ਗੱਲ ਕਹੀ ਕਿ ਹਾਊਸਿੰਗ ਦਾ ਮਹਿਕਮਾ, ਜਿੰਨੇ ਸ਼ਹਿਰਾਂ ਦੇ ਆਲੇ ਦੁਆਲੇ ਕਾਲੋਨੀਆਂ ਕੱਟੀਆਂ ਜਾਣਗੀਆਂ, ਪਹਿਲੇ ਚੀਫ ਮਿਨਿਸਟਰ ਚੇਅਰਮੈਨ ਹੁੰਦਾ ਸੀ ਹਾਊਸਿੰਗ ਦਾ, ਜਿਹੜਾ ਤੁਹਾਨੂੰ ਐਨਓਸੀਜ਼ ਦਿੰਦੇ ਸੀ, ਜਿਨ੍ਹਾਂ ਨੇ ਸੀਐਲਯੂਜ਼ ਲੈਣੇ ਨੇ, ਜਿਨ੍ਹਾਂ ਨੇ ਜਦੋਂ ਤੁਸੀਂ ਕਾਲੋਨੀ ਕੱਟਦੇ ਹੋ ਤੁਹਾਨੂੰ ਗਵਰਨਮੈਂਟ ਕੋਲੋਂ ਫੀਸ ਭਰ ਕੇ ਇਜਾਜ਼ਤ ਲੈਣੀ ਪੈਂਦੀ, ਓਨਾ ਚਿਰ ਕਾਲੋਨੀ ਨਹੀਂ ਕੱਟੀ ਜਾ ਸਕਦੀ। ਉਹ ਵੀ ਪਾਵਰ ਲੈ ਕੇ ਚੀਫ ਸੈਕਟਰੀ ਨੂੰ ਦੇ ਦਿੱਤੀ, ਕਿਉਂਕਿ ਚੀਫ ਸੈਕਟਰੀ ਤੇ ਅੱਗੇ ਬੰਧੂ ਹੈ ਇਹਨਾਂ ਦਾ।
ਮੇਰੇ ਵੀਰੋ, ਭਾਜਪਾ ਤੇ ਆਪ ਜਿਹੜੀ ਇੱਕ ਸਿੱਕੇ ਦੇ ਦੋ ਪਹਿਲੂ ਨੇ। ਦਿੱਲੀ ਦੇ ਐਕਸਾਈਜ਼ ਸਕੈਮ ਦੇ ਵਿੱਚ ਵੜਿੰਗ ਸਾਹਿਬ, ਕੇਜਰੀਵਾਲ ਵੀ ਤਿਹਾੜ ਜੇਲ੍ਹ 'ਚ ਰਿਹਾ ਛੇ ਮਹੀਨੇ। ਜਿਹੜਾ ਮਨੀਸ਼ ਸਿਸੋਦੀਆ ਡਿਪਟੀ ਚੀਫ ਮਿਨਿਸਟਰ, ਉਹ ਸਾਲ ਰਿਹਾ। ਜਿਹੜਾ ਸਤਿੰਦਰ ਜੈਨ ਨੇ, ਉਹ ਡੇਢ ਸਾਲ ਰਿਹਾ। ਵਿਜੇ ਨਾਇਰ ਦੋ ਸਾਲ ਰਿਹਾ। ਐਕਸਾਈਜ਼ ਟੋਟਲ ਨੌਂ ਹਜ਼ਾਰ ਕਰੋੜ ਦਾ ਸਾਲਾਨਾ ਦਿੱਲੀ ਵਿੱਚ ਐਕਸਾਈਜ਼ ਦੇ ਟੋਟਲ ਪੈਸੇ ਨੌਂ ਹਜ਼ਾਰ ਕਰੋੜ ਰੁਪਇਆ ਇਕੱਠਾ ਕਰਦੇ ਨੇ। ਬਾਰਾਂ ਪਰਸੈਂਟ ਇਹ ਕਮਿਸ਼ਨ ਲੈਂਦੇ ਨੇ ਉਹਦੇ ਵਿੱਚੋਂ, ਹੋਲਸੇਲਰ ਦੀ ਕਮਿਸ਼ਨ ਹੈ ਬਾਰਾਂ ਪਰਸੈਂਟ, ਜਿਹੜੀ ਛੇ ਪਰਸੈਂਟ ਹੋਲਸੇਲਰ ਕੋਲ ਜਾਂਦੀ ਹੈ ਤੇ ਛੇ ਪਰਸੈਂਟ ਸਿੱਧੇ ਤੌਰ ਆਪ ਨੂੰ ਦਿੰਦੇ ਨੇ। ਪੰਜਾਬ ਦੇ ਵਿੱਚ ਐਕਸਾਈਜ਼ ਹੈ ਗਿਆਰਾਂ ਹਜ਼ਾਰ ਕਰੋੜ ਦੀ, ਦਿੱਲੀ 'ਚ ਨੌਂ ਤੇ ਇੱਥੇ ਗਿਆਰਾਂ। ਸਾਲਾਨਾ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਈਆ ਇਹਨਾਂ ਨੂੰ ਜਿਹੜੀ ਬਾਰਾਂ ਪਰਸੈਂਟ ਨਾਲ ਕਮਿਸ਼ਨ ਆਉਂਦੀ ਹੈ, ਉਹਦੇ ਵਿੱਚੋਂ ਛੇ ਸੌ ਕਰੋੜ ਰੁਪਈਆ ਕੇਜਰੀਵਾਲ ਨੂੰ ਤੇ ਛੇ ਸੌ ਕਰੋੜ ਇਹ ਠੇਕੇਦਾਰ ਲੈ ਕੇ ਜਾਂਦੇ ਨੇ। ਮੈਂ ਪੁੱਛਣਾ ਚਾਹੁੰਦਾ, ਜੇ ਦਿੱਲੀ ਦਾ ਮੁੱਖ ਮੰਤਰੀ ਤਿਹਾੜ ਜੇਲ੍ਹ 'ਚ ਗਿਆ ਤੇ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਅਜੇ ਤੱਕ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ? ਪੰਜਾਬ ਦਾ ਐਕਸਾਈਜ਼ ਮਿਨਿਸਟਰ ਹਰਪਾਲ ਚੀਮਾ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ? ਪੰਜਾਬ ਦਾ ਚੀਫ ਸੈਕਟਰੀ, ਪੰਜਾਬ ਦਾ ਐਕਸਾਈਜ਼ ਸੈਕਟਰੀ ਇਹ ਜੇਲ੍ਹ ਤੋਂ ਬਾਹਰ ਕਿਸ ਤਰ੍ਹਾਂ ਨੇ? ਤਾਂ ਮੇਰੀ ਬੇਨਤੀ ਇਹ ਹੈ, ਰਲ ਕੇ ਖੇਡ ਹੋ ਰਹੀ ਹੈ। ਸਾਡੇ ਪਾਣੀਆਂ ਤੇ ਡਾਕਾ ਵੱਜ ਰਿਹਾ, ਕਦੀ ਭਗਵੰਤ ਨੇ ਨਾਂ ਨਹੀਂ ਲਿਆ। ਚੰਡੀਗੜ੍ਹ ਤੇ ਡਾਕਾ ਵੱਜ ਰਿਹਾ, ਪੰਜਾਬ ਦਾ ਜਿਹੜਾ ਕਬਜ਼ਾ ਹੈ ਚੰਡੀਗੜ੍ਹ ਤੇ, ਉਹਨੂੰ ਨਿਰੰਤਰ ਭਾਜਪਾ ਜਿਹੜੀ ਕਮਜ਼ੋਰ ਕਰੀ ਜਾ ਰਹੀ। ਪੰਜਾਬ ਦੀ ਪੇਂਡੂ ਸੜਕਾਂ ਦਾ ਜਿਹੜਾ ਪੈਸਾ ਹੈ ਤਕਰੀਬਨ ਇੱਕ ਹਜ਼ਾਰ ਕਰੋੜ ਰੁਪਈਆ ਪਿਛਲੇ ਸਾਢੇ ਤਿੰਨ ਸਾਲ ਦਾ ਭਾਜਪਾ ਦੀ ਗਵਰਨਮੈਂਟ ਨੇ ਨਹੀਂ ਦਿੱਤਾ। ਮੈਂ ਮੰਗ ਕੀਤੀ ਸੀ ਪ੍ਰਧਾਨ ਜੀ, ਤੇ ਇੱਥੇ ਫੇਰ ਮੰਗ ਕਰ ਰਿਹਾ ਕਿ ਜਦੋਂ ਵਾਜਪਾਈ ਦੀ ਸਰਕਾਰ ਸੀ, ਜੋਗਿੰਦਰਪਾਲ ਜੀ, ਉਹਦੀ ਗੱਲ ਕਰਿਆ ਕਰੋ। Sukhbir Singh Badal Minister of State for Industries ਤੇ ਕਮਰਸ ਸੀ, ਉਸ ਟਾਈਮ ਤੇ ਇਹਨਾਂ ਨੇ ਇੱਕ ਸਕੀਮ ਬਣਾਈ ਸੀ ਕਿ ਜਿੰਨੇ ਪਹਾੜੀ ਸੂਬੇ ਨੇ, ਇੱਥੇ ਸਾਡਾ ਜੰਮੂ ਕਸ਼ਮੀਰ, ਗੁਆਂਢ ਚ ਲੱਗਦਾ ਹਿਮਾਚਲ, ਫਿਰ ਉੱਤਰਾਖੰਡ ਤੇ ਸੱਤ ਸੂਬੇ ਜਿਹੜੇ ਨਾਰਥ ਈਸਟ ਦੇ ਨੇ, ਉਹਨਾਂ ਸਾਰਿਆਂ ਨੂੰ ਇੱਕ ਸਪੈਸ਼ਲ ਇਹਨਾਂ ਨੇ ਟੈਕਸ ਰਿਬੇਟ ਦਿੱਤੀ ਸੀ ਕਿ ਜਿਹੜੇ ਬੰਦੇ ਉੱਥੇ ਫੈਕਟਰੀਆਂ ਲਾਣਗੇ। ਤੁਹਾਨੂੰ ਪਤਾ ਇੱਥੇ ਕਠੂਏ ਵਿੱਚ ਕਿੰਨੀ ਇੰਡਸਟਰੀ ਲੱਗੀ, ਇੱਥੇ ਬਿਲਕੁਲ ਹੀ ਨੂਰਪੁਰ ਤੋਂ ਅਗਲੇ ਪਾਸੇ ਡਮਟਾਲ ਕੋਲ ਹਿਮਾਚਲ 'ਚ ਕਿੰਨੀ ਇੰਡਸਟਰੀ ਲੱਗੀ। ਉਹਨਾਂ ਨੂੰ ਇੱਕ ਸਪੈਸ਼ਲ ਪੈਕੇਜ, ਉਹਨੂੰ ਕਹਿੰਦੇ ਨੇ ਟੈਕਸ ਹੌਲੀਡੇ, ਦਿੱਤਾ ਗਿਆ ਸੀ। ਅਸੀਂ ਮੰਗ ਕੀਤੀ ਹੈ ਕਿ ਜਿੱਦਣ ਵੀ ਗੁਰੂ ਮਹਾਰਾਜ ਸਾਹਿਬ ਨੇ ਮਿਹਰ ਕੀਤੀ, ਅਸੀਂ ਆਏ, ਅਸੀਂ ਵਚਨਬੱਧਤਾ ਦਿੰਦੇ ਹਾਂ ਆਪਣੀ ਪਾਰਟੀ ਦੀ ਕਿ ਜਿੰਨੇ ਛੇ ਜ਼ਿਲ੍ਹੇ ਨੇ ਬਾਰਡਰ ਤੇ, ਪਠਾਨਕੋਟ ਤੋਂ ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ, ਇਹੀ ਸੇਮ ਜਿਹੜੀਆਂ ਸੈਂਟਰ ਦੀਆਂ ਫੈਸਿਲਿਟੀਆਂ ਨੇ ਅਸੀਂ ਚਾਹੁੰਦੇ ਹਾਂ ਸਾਡੇ ਬਾਰਡਰ ਦੇ ਜ਼ਿਲ੍ਹਿਆਂ ਨੂੰ ਦਿੱਤੀਆਂ ਜਾਣ। ਕਿ ਸਾਡੀ ਮੰਗ ਹੈ ਪੰਜਾਬ ਦੇ ਵਿੱਚ ਇੰਡਸਟਰੀ, ਨੌਜਵਾਨਾਂ ਵਾਸਤੇ ਕਾਰੋਬਾਰ ਤਾਂ ਹੀ ਆਏ ਆਏਗਾ ਇੱਥੇ ਜੇ ਇੰਡਸਟਰੀ ਲੱਗੇਗੀ। ਇਸ ਤਰ੍ਹਾਂ ਹੀ ਸਾਡੀ ਇਹ ਵੀ ਮੰਗ ਹੈ ਪ੍ਰਧਾਨ ਜੀ ਕਿ ਬਾਰਡਰ ਤੋਂ ਦਸ ਕਿਲੋਮੀਟਰ ਦੇ ਵਿੱਚ ਵਿੱਚ ਜਿੰਨੇ ਕੰਡੇ ਦੀ ਤਾਰ ਤੋਂ ਪਿੰਡ ਨੇ, ਉਹ ਪਿੰਡਾਂ ਦੇ ਵਿੱਚ ਜਿਹੜੀ ਇਸ ਤੋਂ ਪਹਿਲੇ ਡਿਫੈਂਸ ਇੱਕ ਵਿਲੇਜ ਕਮੇਟੀਆਂ ਬਣਦੀਆਂ ਸੀ, ਉਹਨਾਂ ਨੂੰ ਬਣਾਇਆ ਜਾਏ, ਜਿਹਦੇ ਵਿੱਚ ਅਠਾਰਾਂ ਤੋਂ ਚਾਲੀ ਸਾਲ ਦੇ ਨੌਜਵਾਨ ਬੱਚੇ ਜਿਹੜੇ ਨੇ ਉਹਨਾਂ ਨੂੰ ਬੀਐਸਐਫ ਜਿਹੜੀ ਹੈ ਉਹਨਾਂ ਨੂੰ ਬਕਾਇਦਾ ਤੌਰ ਉੱਥੇ ਰਿਕਰੂਟਮੈਂਟ ਕਰੇਗੀ, ਉਹਨਾਂ ਨੂੰ ਉੱਥੇ ਟ੍ਰੇਨ ਕਰੇਗੀ, ਵੈਪਨ ਦਿੱਤੇ ਜਾਣਗੇ। ਐਸਪੋਨਾਜ ਜਿਹੜੇ ਬਾਹਰੋਂ ਪਾਕਿਸਤਾਨ ਵੱਲੋਂ ਆਉਂਦੇ ਨੇ ਉਹਨਾਂ ਨੂੰ ਰੋਕਣ ਵਾਸਤੇ ਸਾਡੇ ਨੌਜਵਾਨ ਬੱਚੇ ਕੰਮ ਕਰਨਗੇ। ਐਂਟੀ ਡਰੱਗ, ਐਂਟੀ ਵੈਪਨ ਜਿੰਨੀਆਂ ਵੀ ਬਾਹਰੋਂ ਆ ਰਹੇ ਨੇ ਉਹਨਾਂ ਦੀ ਜੇ ਪਿੰਡਾਂ ਦੇ ਵਿੱਚ ਸਾਡੀ ਬਾਰਡਰ ਬੈਲਟ ਤੇ ਤੀਹ ਤੀਹ ਚਾਲੀ ਚਾਲੀ ਨੌਜਵਾਨ ਬੱਚਿਆਂ ਨੂੰ ਵਜ਼ੀਫਾ ਅਸੀਂ ਕਿਹਾ ਸੀ ਕਿ ਉਹਨਾਂ ਨੂੰ ਦਸ ਹਜ਼ਾਰ ਜਾਂ ਪੰਦਰਾਂ ਹਜ਼ਾਰ ਦਾ ਸੈਂਟਰਲ ਗਵਰਨਮੈਂਟ ਆਨਰੇਰੀਅਮ ਅਸੀਂ ਉਹਨੂੰ ਕਹਿੰਦੇ ਹਾਂ, ਅਠਾਰਾਂ ਸਾਲ ਤੋਂ ਚਾਲੀ ਸਾਲ ਦਾ ਜਦੋਂ ਹੋ ਜਾਏਗਾ ਉਹਦੀ ਬੰਦੂਕ ਰੱਖ ਲਈ ਜਾਏਗੀ, ਫਿਰ ਨਵੇਂ ਨੌਜਵਾਨ ਨੂੰ ਮੌਕਾ ਦਿੱਤਾ ਜਾਏਗਾ। ਕਿਉਂਕਿ ਇੱਥੇ ਬਾਰਡਰ ਦੇ ਉੱਤੇ ਛੋਟੇ ਕਿਸਾਨ ਨੇ, ਕੋਈ ਨੌਕਰੀ ਦਾ ਜ਼ਰੀਆ ਨਹੀਂ। ਬਾਰਡਰ ਦੇ ਵਿੱਚ ਜੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਨੌਜਵਾਨ ਪੀੜ੍ਹੀ ਨੂੰ ਕੰਮ ਦਿੱਤਾ ਜਾਏ ਤੇ ਇਸ ਤੋਂ ਬਿਨਾਂ ਹੋਰ ਕੋਈ ਕੰਮ ਹੈ ਨਹੀਂ। ਸੋ ਦੋ ਵੱਡੀਆਂ ਡਿਮਾਂਡ ਅਸੀਂ ਅਗਲੀ ਸਰਕਾਰ ਦੇ ਵਿੱਚ ਸੈਂਟਰ ਕੋਲੋਂ ਰੱਖਾਂਗੇ। ਸੂਬਾ ਵੀ ਉਹਦੇ ਵਿੱਚ ਆਪਣੀ ਬਕਾਇਦਾ ਤੌਰ ਜਿੰਨਾ ਬਣਦਾ ਹੋਇਆ ਹਿੱਸਾ ਉਹ ਇਹਦੇ 'ਚ ਪਾਏਗਾ ਤੇ ਤਗੜੇ ਹੋ ਕੇ ਆਪਣੇ ਬਾਰਡਰ ਏਰੀਆ ਦੀ ਅਸੀਂ ਸੁਰੱਖਿਆ ਕਰਾਂਗੇ। ਬਹੁਤਾ ਲੰਬਾ ਨਾ ਜਾਂਦਾ ਹੋਇਆ, ਗਰਮੀ ਵੀ ਬਹੁਤ ਹੈ, ਬਹੁਤ ਦੇਰ ਦੇ ਤੁਸੀਂ ਬੈਠੇ ਹੋ, ਤੁਹਾਨੂੰ ਅਸੀਂ ਆਪਣੀ ਵਚਨਬੱਧਤਾ ਇੱਕ ਵਾਰ ਫੇਰ ਦੱਸ ਦਿੱਤੀ ਹੈ। ਜੋਗਿੰਦਰ ਜੀ, ਜਿੱਦਣ ਤੁਸੀਂ ਕਹੋਗੇ ਪੰਦਰਾਂ ਦਿਨ, ਵੀਹ ਦਿਨ, ਇੱਕ ਮਹੀਨਾ, ਜਾਂ ਤੁਸੀਂ ਕਿਤੇ ਲਾਓ ਮੋਰਚਾ ਸੀ ਸਾਰਿਆਂ ਨੂੰ, ਜਿੱਥੇ ਕਿਤੇ ਕੋਈ ਜ਼ਿਆਦਤੀ ਹੁੰਦੀ ਮੋਰਚਾ ਲਾਓ, ਤੁਹਾਨੂੰ ਕਦੀ ਅਸੀਂ ਨਾ ਨਹੀਂ ਕੀਤੀ। ਜਦੋਂ ਤੁਸੀਂ ਟੈਲੀਫੋਨ ਕੀਤਾ ਪ੍ਰਧਾਨ ਜੀ ਤੋਂ ਲੈ ਕੇ ਐਮਪੀ ਸਾਹਿਬ ਤੋਂ ਲੈ ਕੇ ਅਸੀਂ ਤੇ ਸਾਰੇ ਸਾਡੇ ਸਾਥੀ ਪਠਾਨਕੋਟ ਤੋਂ ਲੈ ਕੇ ਸਾਰੇ ਤੁਹਾਡਾ ਸਾਥ ਦੇਣਗੇ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਮੈਂ ਤੁਹਾਡਾ ਬਹੁਤ ਮਸ਼ਕੂਰ ਹਾਂ, ਤੁਸੀਂ ਮੌਕਾ ਦਿੱਤਾ ਆਪਣੇ ਵੀਰਾਂ ਦਾ, ਭੈਣਾਂ ਦਾ, ਸਾਰਿਆਂ ਦੇ ਨਾਲ ਆਪਣੇ ਵਿਚਾਰ ਸਾਂਝੇ ਕਰਨ ਦਾ, ਨਾਲ ਉਹਨਾਂ ਦੇ ਦਰਸ਼ਨ ਕਰਵਾਏ ਨੇ। ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਮਿਹਰਬਾਨੀ ਹੈ। ਤੇ ਮੈਂ ਤੁਹਾਨੂੰ ਇਹ ਵੀ ਯਕੀਨ ਦਿਵਾਉਣਾ ਚਾਹੁੰਦਾ ਜੋਗਿੰਦਰ ਜੀ, ਲੀਡਰਾਂ ਦੀ ਕੋਈ ਲੜਾਈ ਨਹੀਂ, ਆ ਜ਼ਿਲ੍ਹੇ ਵਾਲੇ ਤੇ ਸਾਰੇ ਇਕੱਠੇ ਬੈਠੇ ਨੇ, ਜਿਹੜਾ ਕੋਈ ਛੋਟਾ ਉੱਨੀ ਇੱਕੀ ਕਰਦਾ ਤੁਹਾਡੇ ਸੰਪਰਕ 'ਚ ਹੀ ਨਹੀਂ ਉਹ।
ਉਹਨਾਂ ਨੂੰ ਤੁਸੀਂ ਵੀ ਸਮਝਾਓ, ਉਹਨਾਂ ਨੂੰ ਤੁਸੀਂ ਵੀ ਉਹਨਾਂ ਕੋਲ ਜਾਓ, ਉਹਨਾਂ ਨੂੰ ਸਮਝਾਓ। ਬਹੁਤ ਸਾਰੇ ਇਹੋ ਜਿਹੇ ਨੇ ਜਿਹੜੇ ਤੁਹਾਡੇ ਕਹਿਣੇ 'ਚ ਨੇ, ਕੁਝ ਇਹੋ ਜਿਹੇ ਬੰਦੇ ਆ ਜਿਹੜੇ ਸਾਡੇ ਕਹਿਣੇ 'ਚ ਨਹੀਂ ਪਰ ਸਾਡੇ ਜੋਗਿੰਦਰਪਾਲ ਦੇ ਕਹਿਣੇ 'ਚ। ਉਹਨਾਂ ਨੂੰ ਸਮਝਾਉਣਾ ਤੁਹਾਡਾ ਕੰਮ। ਅਸੀਂ ਸਾਰੇ ਇਕੱਠੇ ਆ, ਅਸੀਂ ਇਕੱਠੇ ਰਵਾਂਗੇ, ਸਾਡੀ ਵਚਨਬੱਧਤਾ ਹੈ। ਜੇ ਅਸੀਂ ਇਕੱਠੇ ਨਾ ਹੋਏ ਤੇ ਸਟੇਜ ਤੋਂ ਹੀ ਡੇਰਾ ਬਾਬਾ ਨਾਨਕ ਤੋਂ ਹੀ ਆਪਣੇ ਦੋ, ਦੋ ਨੌਜਵਾਨਾਂ ਨੂੰ, ਪਾੜਾ ਸਾਹਿਬ ਨੂੰ ਤੇ ਜ਼ੀਰਾ ਸਾਹਿਬ ਨੂੰ ਉਦੋਂ ਦਾ ਖੂੰਡਾ ਹੱਥ 'ਚ ਫੜਾ ਦਿੱਤਾ ਕਿ ਜਿਹੜਾ ਜਿਹੜਾ ਬਜ਼ੁਰਗ ਨਹੀਂ ਸੁਧਰਦਾ ਤੁਸੀਂ ਸੁਧਾਰੋ ਨੌਜਵਾਨਾਂ ਨੂੰ। ਅਸੀਂ ਇਹ ਬਕਾਇਦਾ ਤੌਰ ਪਾਰਟੀ ਵੱਲੋਂ ਪੂਰੀ ਇਹ ਤਾਕਤ ਦੇ ਨਾਲ ਅਸੀਂ ਆਪਣੀ ਜਿਹੜੀ ਹੈ ਉਹ ਡਿਊਟੀਆਂ ਇਹਨਾਂ ਨੂੰ ਥਮਾ ਦਿੱਤੀਆਂ ਨੇ। ਸੋ ਨਾ ਤੁਹਾਡੇ ਕੋਲੋਂ ਕੰਨ ਦੇ ਵਿੱਚ ਮੈਂ ਦੱਸ ਦੇਵਾਂਗਾ, ਜਿਹੜਾ ਨਹੀਂ ਸੁਧਰਦਾ ਪਹਿਲੇ ਜੋਗਿੰਦਰਪਾਲ ਨੂੰ ਘੱਲੋ, ਜੇ ਫੇਰ ਵੀ ਨਾ ਸੁਧਰਿਆ ਫਿਰ ਖੂੰਡਾ ਕੱਢ ਲਿਓ। ਬਹੁਤ ਬਹੁਤ ਸ਼ੁਕਰੀਆ। ਜੈ ਹਿੰਦ, ਜੈ ਭਾਰਤ, ਤੇ ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।